ਕਿਸੇ ਨੇ ਹੱਥਕੜੀ ਵਾਲੀ ਫੋਟੋ ਪਾਤੀ, ਉਹ ਬੜੀ ਚੰਗੀ ਲੱਗਦੀ ਹੈ।
ਹਾਂ,
ਕਿਸੇ ਨੇ ਬਖਤਰਬੰਦ ਗੱਡੀਆਂ ਜਿਹੜੀ ਪੁਲਿਸ ਦੀਆਂ ਹੁੰਦੀਆਂ ਨੇ, ਉਹ ਦੇਖਦਿਆਂ ਬੜੀ ਚੰਗੀ ਲੱਗਦੀ ਹੈ ਕਿ ਹਾਂਜੀ ਉਹਦੇ 'ਚੋਂ ਜਾਲੀਆਂ 'ਚੋਂ ਖੜ੍ਹਾ ਆ।
ਬੜੇ ਚੰਗਾ
ਮੈਂ ਭਾਜੀ ਉਸ ਬਖਤਰਬੰਦ ਗੱਡੀ ਦੇ ਅੰਦਰੋਂ ਨਾ ਬਾਹਰ ਝਾਕਦਾ ਸੀ ਨਾ, ਜਦੋਂ ਮੈਨੂੰ ਪੇਸ਼ੀ ਪੂਸ਼ੀ ਤੋਂ ਲੈ ਕੇ ਆਉਂਦੇ ਸੀ, ਤਾਂ ਭਾਜੀ ਬਾਹਰ ਕੋਈ ਮਜ਼ਦੂਰ ਵੀ ਜਾ ਰਿਹਾ ਹੁੰਦਾ ਸੀ ਨਾ, ਮੈਨੂੰ ਉਹਨੂੰ ਦੇਖ ਕੇ ਵੀ ਐਂ ਹੁੰਦਾ ਸੀ, ਯਾਰ ਤੇਰੇ ਨਾਲੋਂ ਤਾਂ ਇਹ ਬੰਦੇ ਦਾ ਜੀਵਨ ਚੰਗਾ ਯਾਰ। ਘੱਟੋ ਘੱਟ ਯਾਰ ਅਗਲਾ ਆਪਣਾ ਪੰਜ ਸੌ ਰੁਪਇਆ, ਦੋ ਸੌ ਰੁਪਇਆ, ਤਿੰਨ ਸੌ ਰੁਪਇਆ ਦਿਹਾੜੀ ਪਾ ਕੇ ਆਪਣੇ ਘਰ ਤਾਂ ਜਾ ਰਿਹਾ, ਤੈਨੂੰ ਕਿੱਥੇ ਲੈ ਕੇ ਜਾ ਰਹੇ ਨੇ?
ਘਟਦਾ ਜਾ ਰਿਹਾ।
ਨਰਕ 'ਚ।
ਹੂੰ।
ਨਰਕ 'ਚੋਂ ਹੀ ਆਇਆ ਸੀ, ਨਰਕ 'ਚ ਹੀ ਜਾ ਰਹੇ ਹਾਂ।
ਅੰਕਿਤ ਭਾਦੂ ਨਾਲ ਤੁਸੀਂ ਰਹੇ, ਕਿੱਦਾਂ ਦੀਆਂ ਗੱਲਾਂ ਕਰਦਾ ਸੀ? ਕਿਉਂਕਿ ਉਹਦੇ ਕੇਸ ਤਾਂ ਮਸ਼ਹੂਰ, ਮਤਲਬ ਉਹਦੀ ਮੇਨ ਕਹਾਣੀ ਇਹੀ ਮਸ਼ਹੂਰ ਹੈ ਵੀ ਮੌਤ ਤੋਂ ਬਾਅਦ, ਪਹਿਲਾਂ ਤਾਂ ਚਲੋ ਮਸ਼ਹੂਰੀ ਇਹ ਹੀ ਹੈ ਵੀ ਉਸਨੇ ਕਤਲ ਬਹੁਤ ਕੀਤੇ, ਉਸਨੇ ਪੂਰਾ ਆਪਣਾ, ਮੈਂ ਕਹਾਂਗਾ ਵੀ ਆਤੰਕ ਫੈਲਾ ਕੇ ਰੱਖਿਆ ਪੂਰਾ ਪੂਰਾ ਪੂਰਾ, ਲੋਕੀ ਡਰਦੇ ਸੀ ਉਹਦੇ ਨਾਂ ਤੋਂ ਪੂਰਾ।
ਪੂਰਾ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਡਰਦੇ ਸੀ
ਹਾਂ, ਪਰ ਤੁਹਾਡੇ ਨਾਲ ਕਿੱਦਾਂ ਦੀ ਗੱਲਾਂ ਕਰਦਾ ਸੀ? ਕਿਉਂਕਿ ਜਿਸ ਹਿਸਾਬ ਨਾਲ ਉਹਦੇ ਪਿਓ ਨੇ ਉਹਦੀ ਲਾਸ਼ ਲੈਣ ਤੋਂ ਮਨਾ ਕਰ ਦਿੱਤਾ ਸੀ, ਐਂ ਲੱਗਦਾ ਸੀ ਵੀ ਬੜੀ ਵਧੀਆ ਫੈਮਿਲੀ ਤੋਂ ਪਿੱਛੇ ਸੀ। ਕਦੇ ਤੁਹਾਡੇ ਨਾਲ ਕੋਈ ਗੱਲ ਕੀਤੀ ਉਹਨੇ ਇਸ ਤਰੀਕੇ ਦੀ?
ਭਾਜੀ। ਉਹ ਨਾ ਮਤਲਬ ਬਹੁਤ ਰਿਚ ਫੈਮਿਲੀ ਤੋਂ ਨਹੀਂ ਸੀ ਉਹ, ਲਾਈਕ ਫੈਮਿਲੀ ਤੋਂ ਸੀ ਜਿਵੇਂ ਪੰਜ ਸੱਤ ਕਿੱਲਿਆਂ ਵਾਲੇ ਜ਼ਿਮੀਂਦਾਰ ਨੇ ਭਾਜੀ।
ਹੂੰ
ਦੋ ਤਿੰਨ ਭੈਣਾਂ ਨੇ ਭਾਜੀ ਉਹਦੇ।
ਹੂੰ
ਉਹ ਜਿੰਨੀ ਕੁ ਭਾਜੀ ਉਹਨੇ ਮੈਨੂੰ ਆਪਣੇ ਘਰ ਬਾਰੇ ਗੱਲ ਦੱਸਦਾ ਹੁੰਦਾ ਸੀ, ਅਤੇ ਭਾਜੀ ਮੇਰੇ ਨਾਲ ਤਾਂ ਐਜ਼ ਅ ਫਰੈਂਡ ਸੀਗਾ ਉਹ।
ਹੂੰ।
ਮੈਨੂੰ ਤਾਂ ਇਹੀ ਕਹਿੰਦਾ ਹੁੰਦਾ ਸੀ, ਤੈਨੂੰ ਜ਼ਿੰਦਗੀ 'ਚ ਕੋਈ ਲੋੜ ਪੈ ਗਈ ਉੱਥੇ ਆਤੰਕ ਆਤੰਕ ਫੈਲਾ ਦੂੰਗਾ ਕਿ ਹਾਂ ਵੀ ਤੇਰਾ ਕੋਈ ਦੁਸ਼ਮਣ ਆ, ਇੱਕ ਛੱਡ ਦਸ ਮਾਰ ਦਾਂਗਾ।
ਅੱਛਾ, ਇਹੋ ਜਿਹੀਆਂ ਗੱਲਾਂ।
ਮਤਲਬ ਉਦੋਂ ਆਪਾਂ ਨੂੰ ਵੀ ਐਂ ਹੋਣਾ।
ਤਾਂ ਤਾਂ ਹੋਣਾ ਮੇਰਾ ਕਿਸੇ ਨਾਲ ਪੰਗਾ ਪਿਆ, ਅਸੀਂ ਤਾਂ ਛੱਡਣਾ ਹੀ ਨਹੀਂ।
ਬਿਲਕੁਲ ਬਿਲਕੁਲ। ਉਹਨੂੰ ਦੇਖਦੇ ਸੀ, ਉਹਦੇ ਵੈਪਨ ਦੇਖਦੇ ਸੀ ਵੀ ਛੇ ਛੇ ਸੱਤ ਸੱਤ ਵੈਪਨ ਰੱਖਦਾ ਆ, ਐਡੇ ਤਗੜੇ ਤਗੜੇ ਵੈਪਨ ਨੇ। ਲੋਰੈਂਸ ਨੇ ਉਹਨੂੰ ਪੁਆਇੰਟ ਫੋਰਟੀ ਫਾਈਵ ਉਹਦੇ ਬਰਥਡੇ 'ਤੇ ਗਿਫਟ ਦਿੱਤਾ ਸੀ,
ਅੱਛਾ, ਉਹਦੇ ਬਰਥਡੇ 'ਤੇ ਇਹ ਗਿਫਟ ਕੀਤਾ।
ਫਿਰ ਜਗਾਨਾ ਦਿੱਤਾ ਪਿਸਟਲ, ਬਹੁਤ ਮਹਿੰਗਾ, ਟਰਕੀ ਦਾ ਪਿਸਟਲ ਹੁੰਦਾ, ਬਹੁਤ ਮਹਿੰਗਾ।
ਹੂੰ
ਅਤੇ ਭਾਜੀ ਉਹਦੇ ਪਿੱਛੇ ਉਹਨੇ ਤਾਂ ਵੀਹ ਇੱਕੀ ਮਰਡਰ ਕਰ ਰੱਖੇ ਸੀ। ਉਹਦਾ ਤਾਂ ਬਹੁਤ ਵੱਡਾ ਮਕਸਦ, ਮਤਲਬ ਚਲੋ ਉਹਦੀ ਦੁਸ਼ਮਣੀ ਉਹਨੇ ਪੁਗਾਈ।
ਹੂੰ।
ਇਹ ਅਸਲ 'ਚ ਵੀਰੇ ਉਹਦੇ ਭਰਾ ਦਾ ਦੋਸਤ ਸੀ ਅਨਮੋਲ ਦਾ।
ਅ, ਅਨਮੋਲ ਬਿਸ਼ਨੋਈ ਦਾ ਜਿਹੜਾ ਭਾਂਜਾ ਉਹਦਾ?
ਹਾਂਜੀ। ਉਹ ਨਹੀਂ, ਉਹਦਾ ਸਕਾ ਭਰਾ ਆ।
ਅੱਛਾ, ਸਕਾ ਭਰਾ।
ਹਾਂਜੀ, ਇਹ ਉਹਦਾ ਦੋਸਤ ਸੀ।
ਉਹ ਸਚਿਨ ਬਿਸ਼ਨੋਈ, ਹਾਂ ਹਾਂ, ਅਨਮੋਲ ਬਿਸ਼ਨੋਈ, ਠੀਕ।
ਹਾਂਜੀ ਹਾਂ।
ਹੂੰ
ਇਹ ਇਹ ਜਿਵੇਂ ਇੱਕ ਵਾਰ ਜੇਲ੍ਹ 'ਚੋਂ ਆਇਆ ਡਕੈਤੀ ਦੇ ਕੇਸ 'ਚੋਂ, ਉਸ ਤੋਂ ਬਾਅਦ ਭਾਜੀ ਇਹ ਘਰ ਗਿਆ ਹੀ ਨਹੀਂ।
ਹੂੰ। ਅੱਛਾ, ਘਰ ਗਿਆ ਹੀ ਨਹੀਂ ਉਸ ਤੋਂ ਬਾਅਦ।
ਨਹੀਂ, ਉਸ ਤੋਂ ਬਾਅਦ ਘਰ ਨਹੀਂ ਗਿਆ ਹੈਗਾ। ਇਹਨੇ ਮਰਡਰ ਹੀ ਕੀਤੇ ਨੇ। ਇੱਕ ਇਹਨੇ ਬਹੁਤ ਫੇਮਸ ਇਹਦਾ ਕੇਸ ਸੀਗਾ, ਜਾਰਡਨ ਮਰਡਰ ਸੀਗਾ ਗੰਗਾ ਨਗਰ ਦਾ।
ਹੂੰ।
ਜਾਰਡਨ ਮੁੰਡਾ ਮਾਰਿਆ ਸੀਗਾ, ਉਹ ਵੀ ਬਹੁਤ ਤਗੜਾ ਗੈਂਗਸਟਰ ਸੀ।
ਹਾਂਜੀ ਹਾਂਜੀ।
ਉਹਨੂੰ ਇਹਨੇ ਜਿੰਮ 'ਚ ਜਾ ਕੇ ਮਾਰਿਆ ਸੀਗਾ, ਉਹਦੇ ਤਾਂ ਵੀਹ ਪੱਚੀ ਗੋਲੀਆਂ ਮਾਰੀਆਂ ਸੀਗੀਆਂ।
ਹੂੰ। ਜਿਮ 'ਚ ਐਕਸਰਸਾਈਜ਼ ਕਰਦੇ ਮਾਰਿਆ ਸੀ ਲੱਗ ਰਿਹਾ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਅਤੇ ਬਾਕੀ ਭਾਜੀ ਹਰਿਆਣੇ 'ਚ ਵੀ ਇਹਨੇ ਨਾ ਕਈ ਤਕੜੇ ਗੈਂਗਸਟਰ ਮਾਰ ਰੱਖੇ ਸੀਗੇ ਕਾਲਾ ਜਠੇੜੀ ਗੈਂਗ ਪਿੱਛੇ। ਜਿਹੜਾ ਕਾਲਾ ਜਠੇੜੀ ਗੈਂਗ ਲੋਰੈਂਸ ਨਾਲ ਹੈ ਨਾ, ਕਾਲਾ ਜਠੇੜੀ।
ਹੂੰ ਹੂੰ। ਗੈਂਗ ਜਿਹੜਾ ਨਾਮ।
ਬਿਲਕੁਲ, ਕਾਲੇ ਜਠੇੜੀ ਪਿੱਛੇ ਇਹਨੇ ਕਾਫੀ ਹਰਿਆਣੇ 'ਚ ਗੈਂਗਸਟਰ ਮਾਰ ਰੱਖੇ ਸੀ। ਗੈਂਗਸਟਰ।
ਗੈਂਗਸਟਰ, ਆਮ ਬੰਦੇ ਨਹੀਂ, ਗੈਂਗਸਟਰ ਮਰੇ।
ਗੈਂਗਸਟਰ ਗੈਂਗਸਟਰ ਮਾਰ ਰੱਖੇ ਸੀ। ਆਮ ਬੰਦੇ ਤਾਂ ਬਹੁਤ ਘੱਟ ਮਾਰੇ ਹੋਣੇ ਉਹਨੇ, ਜ਼ਿਆਦਾ ਗੈਂਗਸਟਰ ਹੀ ਮਾਰੇ ਹੋਏ ਸੀ।
ਹੂੰ। ਸਿੱਕਾ ਚੱਲਦਾ ਸੀ।
ਸਿੱਕਾ ਚੱਲਦਾ ਸੀ ਭਾਜੀ, ਡਰਦੇ ਸੀ ਉਹਦੇ ਨਾਮ ਤੋਂ ਜਦ ਤੱਕ ਸੀ।
ਜਦ ਤੱਕ ਸੀ।
ਐਂਡ 'ਚ ਵੀ ਉਹਨੇ ਬੱਚੀ ਨੂੰ ਗਨ ਪੁਆਇੰਟ 'ਤੇ ਲਿਆ, ਜੋ ਮੈਂ ਉਦੋਂ ਜੇਲ੍ਹ 'ਚ ਸੀਗਾ, ਮੈਨੂੰ ਉਹਦੇ ਤਿੰਨ ਚਾਰ ਕੁ ਮਹੀਨੇ ਹੀ ਹੋਏ ਸੀ ਫੜੇ ਨੂੰ, ਜਿਸ ਟਾਈਮ ਉਹਦਾ ਐਨਕਾਊਂਟਰ ਹੋਇਆ।
ਹੂੰ। ਹੂੰ। ਹੂੰ।
ਲਾਈਕ ਮੈਨੇ ਤਾਂ ਉਦੋਂ ਟੀ ਵੀ 'ਤੇ ਨਿਊਜ਼ ਦੇਖੀ, ਲਾਈਕ ਉਹਨਾਂ ਨੇ ਕਿਹਾ ਕਿ ਲੋਰੈਂਸ ਗੈਂਗ ਦਾ ਸ਼ੂਟਰ ਦਾ ਘੇਰਾ ਪਿਆ ਹੋਇਆ। ਮੈਂ ਰੋਟੀ ਖਾ ਰਿਹਾ ਸੀ ਜੇਲ੍ਹ 'ਚ, ਰਾਤ ਸ਼ਾਮ ਦਾ ਟਾਈਮ ਸੀ, ਅਤੇ ਮੇਰੇ ਮਨ 'ਚ ਆਇਆ, ਮੈਂ ਕਿਹਾ ਅੰਕਿਤ ਨੂੰ ਤਾਂ ਨਹੀਂ ਪੈ ਗਿਆ।
ਹੂੰ।
ਉਹ ਪੰਦਰਾਂ ਮਿੰਟ ਬਾਅਦ ਖਬਰ ਹੀ ਆ ਗਈ ਕਿ ਅੰਕਿਤ ਦਾ ਐਨਕਾਊਂਟਰ ਕਰਤਾ, ਕਿਉਂਕਿ ਪੰਜਾਬ ਪੁਲਿਸ ਉਹਦੇ ਪਿੱਛੇ ਕਾਫੀ ਪਈ ਹੋਈ ਸੀ ਨਾ। ਮੈਨੂੰ ਵੀ ਅੰਬਾਲੇ ਤੋਂ ਤਾਂ ਹੀ ਲੈ ਕੇ ਆਏ ਸੀ।
ਉਸ ਟਾਈਮ ਇੱਕ ਤਾਂ ਉਹਦੀਆਂ ਗੱਲਾਂ ਤਾਂ ਯਾਦ ਆ ਗਈਆਂ ਹੋਣੀਆਂ।
ਗੱਲਾਂ ਭਾਜੀ, ਉਹਦੀ ਸ਼ਕਲ, ਉਹਦੀ ਗੱਲਾਂ, ਜਿਸ ਹਿਸਾਬ ਦੀ ਉਹਦੀ ਫਿਜ਼ੀਕ ਸੀਗੀ, ਯਾਦ ਆਉਂਦੀ ਸੀ, ਹੁਣ ਵੀ ਕਈ ਵਾਰ ਆਉਂਦੀ ਹੈ। ਬਟ ਭਾਜੀ ਜੋ ਉਹਨੇ ਕੀਤਾ ਸੀਗਾ ਉਹਦਾ ਐਂਡ ਮਿਲ ਗਿਆ ਉਹਨੂੰ। ਭਾਜੀ ਇੱਕ ਨਾ ਉਹਦੇ ਕੋਲ ਛੋਟਾ ਪਿਸਟਲ ਸੀਗਾ ਇੰਨਾ ਕੁ, ਉਹ ਕਈ ਵਾਰ ਕਹਿੰਦਾ ਹੁੰਦਾ ਸੀ ਮੈਨੂੰ ਪੁਲਿਸ ਦਾ ਘੇਰਾ ਪਿਆ ਨਾ, ਮੈਂ ਜੇਲ੍ਹ ਨਹੀਂ ਜਾਣਾ, ਮੈਂ ਆਪਦੇ ਗੋਲੀ ਮਾਰ ਲਾਂਗਾ।
ਉਹ ਇਹ ਗੱਲ ਕਹਿੰਦਾ ਹੁੰਦਾ ਸੀ ਮੈਂ ਆਪਣੇ ਆਪ ਨੂੰ।
ਹਾਂਜੀ, ਕਿ ਮੈਂ ਜੇਲ੍ਹ ਨਹੀਂ ਜਾਂਦਾ, ਕਿ ਮੈਂ ਆਪਦੇ ਆਪ 'ਤੇ ਗੋਲੀ ਮਾਰ ਲਾਂਗਾ। ਤਾਂ ਹੀ ਸ਼ਾਇਦ ਭਾਜੀ ਉਹਨੇ ਬੱਚੀ ਗਨ ਪੁਆਇੰਟ 'ਤੇ ਕੀਤੀ, ਮਤਲਬ ਐਂਡ ਤੱਕ ਕੋਸ਼ਿਸ਼ ਕੀਤੀ ਕਿ ਮੈਂ ਬਚ ਜਾਂ,
ਹੂੰ।
ਬਟ ਨਹੀਂ ਬਚ ਸਕਿਆ। ਨਹੀਂ ਭਾਜੀ, ਉਹ ਫਰਾਰੀ ਕੱਟਦਾ ਸੀ, ਉਹ ਸਾਊਥ 'ਚ ਰਹਿੰਦਾ ਸੀ ਜ਼ਿਆਦਾ।
ਹੂੰ।
ਦੇਖੋ ਉਹਦੀ ਮੌਤ ਲਿਆਈ ਉਹਨੂੰ, ਚੰਡੀਗੜ੍ਹ ਆ ਗਿਆ। ਇੱਕ ਦਿਨ ਪਹਿਲਾਂ ਉਹਨਾਂ ਨੇ ਮਰਡਰ ਕੀਤਾ ਹਰਿਆਣੇ, ਬਹਾਦਰਗੜ੍ਹ ਵਾਲੀ ਸਾਈਡ ਦਿੱਲੀ ਕੋਲ, ਅਤੇ ਉਹ ਉੱਥੋਂ ਸਿੱਧਾ ਚੰਡੀਗੜ੍ਹ ਆ ਗਿਆ। ਉਹਨਾਂ ਨੇ ਕਿਹਾ ਵੀ ਜਿਹੜੇ ਨਾਲ ਸੀਗੇ ਅਕਸ਼ੇ ਅਕਸ਼ੇ ਹੋਰੀ, ਅਕਸ਼ੇ ਪਹਿਲਵਾਨ ਜੀ ਦੀ ਗੱਲ ਕਰ ਰਿਹਾ, ਉਹਨਾਂ ਨੂੰ ਤਾਂ ਐਂ ਸੀ ਵੀ ਸਾਊਥ 'ਚ ਲੰਘ ਗਿਆ, ਇਹ ਚੰਡੀਗੜ੍ਹ ਆ ਗਿਆ।
ਹੂੰ।
ਇਹਦਾ ਟਰੈਪ ਲੱਗਿਆ ਹੋਇਆ ਸੀ ਭਾਜੀ, ਰੱਬ ਜਾਣੇ ਪੁਲਿਸ ਕਿਵੇਂ ਫੜਦੀ ਆ। ਜੀਰਕਪੁਰੇ ਨੂੰ ਮਾਰਤਾ, ਜੋ ਕਹਾਣੀ ਆਪਾਂ ਨੂੰ ਪਤਾ ਲੱਗੀ ਸੀ, ਮੈਂ ਤਾਂ ਅੰਦਰ ਸੀ।
ਐਕਸਟੋਰਸ਼ਨ ਐਕਸਟੋਰਸ਼ਨ ਦਾ ਮਾਮਲੇ ਕਿੰਨੇ ਕੁ ਸੀ ਤੇ ਕਿਸ ਹਿਸਾਬ ਨਾਲ ਐਕਸਟੋਰਸ਼ਨ ਕਰਦੇ ਸੀ?
ਐਕਸਟੋਰਸ਼ਨ ਦੇ ਮਾਮਲੇ ਸੀਗੇ ਭਾਜੀ ਉਹਦੇ 'ਤੇ।
ਬਿਜ਼ਨਸਮੈਨਾਂ ਨੂੰ ਡਰਾ ਕੇ ਰੱਖਿਆ ਸੀ।
ਬਿਲਕੁਲ। ਹੁਣ ਇਹ ਨਹੀਂ ਪਤਾ ਹੈਗਾ ਕਿਸ ਦੇ ਕਹੇ 'ਤੇ ਕਰਦਾ ਸੀ, ਉੱਪਰੋਂ ਕਮਾਂਡ ਆਉਂਦੀ ਸੀ ਜਾਂ ਖੁਦ ਕਰਦਾ ਸੀ।
ਕਿੰਨੇ ਕਿੰਨੇ ਫਿਰੌਤੀਆਂ ਮੰਗਦੇ ਹੁੰਦੇ ਸੀ?
ਭਾਜੀ ਕਰੋੜ ਤੋਂ ਥੱਲੇ ਕਿੱਥੇ ਮੰਗਦੇ ਨੇ?
ਕਰੋੜ ਤੋਂ ਥੱਲੇ ਗੱਲ ਹੀ ਨਹੀਂ ਕਰਦੇ।
ਨਹੀਂ, ਕੋਈ ਵੀ ਭਾਜੀ ਫਿਰੌਤੀ ਦਾ ਮਾਮਲਾ ਕੱਢ ਕੇ ਦੇਖ ਲਓ, ਕਰੋੜ ਤੋਂ ਥੱਲੇ ਗੱਲ ਹੀ ਨਹੀਂ ਕਰਦੇ। ਵੀ ਜੇ ਕਰੋੜ ਕਹਾਂਗੇ ਕੁਛ ਤਾਂ ਮਿਲੇਗਾ।
ਅੱਜ ਦੇ ਟਾਈਮ 'ਚ ਤਾਂ ਭਾਜੀ ਐਕਸਟੋਰਸ਼ਨ ਚੱਲ ਵੀ ਬਹੁਤ ਰਿਹਾ, ਕੈਨੇਡਾ 'ਚ ਚੱਲ ਰਿਹਾ। ਕੈਨੇਡਾ 'ਚ ਭਾਜੀ ਕਿੰਨੇ ਜ਼ਿਆਦਾ ਮਾਮਲੇ ਆ ਰਹੇ ਐਕਸਟੋਰਸ਼ਨ ਦੇ।
ਹੂੰ।
ਆ ਹੁਣ ਕੈਨੇਡਾ 'ਚ ਥੋੜ੍ਹੇ ਟਾਈਮ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ, ਗੋਲੀਆਂ ਚਲਾਈਆਂ ਨੇ
ਏਪੀ ਢਿੱਲੋਂ ਦੇ ਘਰ ਦੇ ਬਾਹਰ ਵੀ ਚੱਲੀ ਹੈ।
ਏਪੀ ਢਿੱਲੋਂ ਦੇ ਵਿੱਚ। ਇਹ ਫਿਰ ਭਾਜੀ ਇੱਕ ਗੱਲ ਹੋਰ ਦੱਸਦਾ, ਏਪੀ ਢਿੱਲੋਂ ਦੇ ਘਰ ਅੱਗੇ ਗੋਲੀ ਚੱਲੀ, ਉਹ ਮਾਮਲਾ ਦਬ ਗਿਆ ਨਾ, ਤਾਂ ਏਪੀ ਢਿੱਲੋਂ ਨੇ ਭਾਜੀ ਪੈਸੇ ਦੇਤੇ ਹੋਣੇ।
ਕੁਛ ਕੁਛ ਦਿਨ ਪਹਿਲਾਂ ਗਿੱਪੀ ਗਰੇਵਾਲ ਦੇ ਘਰ ਵੀ। ਹੂੰ ਹੂੰ ਹੂੰ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ?
ਹਾਂ, ਸੌ ਪਰਸੈਂਟ। ਕਿਉਂਕਿ ਭਾਜੀ ਜੇ ਉਹਨੇ ਪੈਸੇ ਨਾ ਦਿੱਤੇ ਹੁੰਦੇ ਨਾ, ਉਹ ਪ੍ਰੈਸ 'ਚ ਆਉਂਦਾ, ਉਹ ਪ੍ਰੈਸ 'ਚ ਨਾ ਆਉਂਦਾ ਤਾਂ ਕੋਈ ਨਾ ਕੋਈ ਕਾਰਵਾਈ ਕਰਦਾ। ਉਹਨੇ ਭਾਜੀ ਪੈਸੇ ਦੇਤੇ ਹੋਣੇ।
ਪਰ ਉਹਨੇ ਅਗਲੇ
ਸਿੱਧੂ ਤੋਂ ਬਾਅਦ ਭਾਜੀ ਸਿੰਗਰ ਬਹੁਤ ਡਰਦੇ ਆ,
ਸਿੱਧੂ ਮੂਸੇ ਵਾਲੇ ਕੇਸ ਤੋਂ ਬਾਅਦ ਸਿੰਗਰ ਸਾਰੇ ਡਰ ਗਏ।
ਬਹੁਤ ਜ਼ਿਆਦਾ। ਕਰਨ ਔਜਲਾ ਭਾਜੀ ਦੁਬਈ ਕਿਉਂ ਆਇਆ ਕੈਨੇਡਾ ਤੋਂ? ਭਾਜੀ ਕੈਨੇਡਾ ਇਹਨੂੰ ਪਤਾ ਸੀਗਾ ਕਿ ਮੈਨੂੰ ਮਾਰ ਦੇਣਗੇ। ਦੁਬਈ ਭਾਜੀ ਥੋੜ੍ਹਾ ਕਾਨੂੰਨ ਜ਼ਿਆਦਾ ਸਖਤ ਆ, ਅਤੇ ਦੁਬਈ ਭਾਜੀ ਉਨੀ ਸ਼ੂਟਰਾਂ ਦੀ ਪਹੁੰਚ ਹੈ ਨਹੀਂ, ਕੈਨੇਡਾ 'ਤੇ ਜ਼ਿਆਦਾ ਗੰਦ ਪੈ ਗਿਆ। ਅਤੇ ਭਾਜੀ ਹੋ ਸਕਦਾ ਕਰਨ ਔਜਲਾ ਉੱਥੇ ਹੁੰਦਾ ਤਾਂ ਦਵਿੰਦਰ ਬੰਬੀਹਾ ਗੈਂਗ ਹੁਣ ਨੂੰ ਇਹਨੂੰ ਟਾਰਗੇਟ ਕਰਦੀ, ਕਿਉਂਕਿ ਇਹਦੇ ਘਰ 'ਤੇ ਵੀ ਗੋਲੀ ਚੱਲੀ ਸੀ ਕੈਨੇਡਾ। ਬਟ ਇਹ ਇਹ ਉਹ ਪ੍ਰੋਪਰਟੀ ਛੱਡ ਕੇ ਆ ਗਿਆ ਸੀ, ਉਹਨਾਂ ਨੂੰ ਉਹਨਾਂ ਨੇ ਗਲਤੀ ਨਾਲ ਕਰ ਬਿਲਕੁਲ।
ਹੂੰ। ਉਹਨਾਂ ਨੂੰ ਪਤਾ ਨਹੀਂ ਸੀ ਇਸ
ਅਤੇ ਇਹਨੂੰ ਭਾਜੀ ਦੁਬਈ ਆਇਆ। ਹੁਣ ਦੇਖੋ, ਮੈਂ ਲਾਰੈਂਸ ਦਾ ਨਾਂ ਲਵਾਂ ਨਾ ਲਵਾਂ ਭਾਜੀ, ਹੋ ਸਕਦਾ ਭਾਜੀ ਇਹਨਾਂ ਦੀ ਛਤਰ ਛਾਇਆ 'ਚ ਹੋਵੇ,
ਕਰਨ ਔਜਲਾ।
ਹੋ ਸਕਦਾ ਭਾਜੀ। ਕਿਉਂਕਿ ਭਾਜੀ ਜਿਹੜਾ ਕੈਨੇਡਾ ਤੋਂ ਇੱਥੇ ਆਇਆ ਨਾ, ਇਹ ਕਿਸੇ ਗੈਂਗਸਟਰ ਨੇ ਹੀ ਕਿਹਾ।